ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਹੁੰਚੇ ਹੋਏ ਆਪਾਂ ਸ਼ਹਿਰ ਫਿਰੋਜ਼ਪੁਰ ਜੀ, ਡਿਸਟ੍ਰਿਕਟ ਫਿਰੋਜ਼ਪੁਰ ਪੈਂਦਾ ਤੇ ਤਹਿਸੀਲ ਵੀ ਫਿਰੋਜ਼ਪੁਰ ਪੈਂਦੀ ਹੈ। ਇਸ ਘਰ ਤੋਂ ਪਹਿਲੀ ਵੀਡੀਓ ਬਣਾਉਣ ਲੱਗੇ ਆ ਤੇ ਜਿਹੜੇ ਪਸ਼ੂ ਦਿਖਾਉਣ ਲੱਗੇ ਆ, ਬਹੁਤ ਰਿਕਾਰਡ ਵਾਲੇ ਪਸ਼ੂ ਬਾਈ ਇਹਨਾਂ ਕੋਲ ਜੀ, ਚੰਗੇ ਰਿਕਾਰਡ ਵਾਲੇ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ Sandeep dairy farm ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਵਪਾਰ ਤਾਂ ਆਪਾਂ ਕਰਦੇ ਨੇ।
ਨਹੀਂ ਜੀ, ਬਿਲਕੁਲ ਨਹੀਂ ਸਰ।
ਤੇ ਬਾਕੀ ਪਸ਼ੂ ਸੋਹਣੇ ਸਾਂਭੇ ਤੁਸੀਂ।
ਪਸ਼ੂ ਇਹ ਪਹਿਲੋਂ ਲੈ ਕੇ ਹੀ ਜੋ ਬਜ਼ੁਰਗਾਂ ਦੇ ਤੁਰਿਆ ਆਉਂਦਾ ਉਹ ਹੀ ਤੁਰੇ ਆਉਂਦੀ ਲੈਣ, ਪਿੱਛੋਂ ਤੁਰੀ ਆਉਂਦੀ ਆ ਜੀ।
ਅੱਛਾ, ਪਿੱਛੇ ਤੁਰਿਆ ਜਾਂਦਾ ਰਹਿਣਾ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਬਸ ਦੋ ਚਾਰ ਹੀ ਰੱਖੇ ਬਾਈ ਜੀ ਫਿਰ?
ਇਹ ਦੋ ਚਾਰ ਹੀ ਰੱਖਿਆ ਆਪਦੇ ਦੁੱਧ ਪੀਣ ਲਈ ਸ਼ੌਂਕ ਨਹੀਂ, ਇੱਕ ਬਰੀਡ ਪਾਲਿਆ।
ਠੀਕ ਹੈ, ਠੀਕ ਹੈ। ਬਰੀਡ ਵਾਲੇ।
ਹਾਂਜੀ,
ਤੇ ਵੈਸੇ ਜਦੋਂ ਬੈਲਟ ਲਾਉਣਾ ਆਪਣਾ ਵੈਸੇ ਨੀਲੀ ਦੀ ਆ ਤੇ ਜ਼ੋਰ ਫਿਰ ਮੋਹਰਾ ਦਿੱਤਾ ਜੀ।
ਮੁੜ ਕੇ ਫਿਰ ਮੋਹਰਾ ਦਾ ਜ਼ੋਰ ਦੇ ਦਿੱਤਾ ਜੀ।
ਪਹਿਲਾਂ ਨੀਲੀ ਰੱਖੇ ਆ ਜੀ, ਚੰਗੀਆਂ ਰਹੀਆਂ ਬਾਈ ਜੀ ਮੱਝਾਂ?
ਪਹਿਲਾਂ ਨੀਲੀ ਰਾਵੀ ਸੀ। ਬਹੁਤ ਵਧੀਆ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਕਿੰਨੇ ਕੁ ਦੁੱਧ ਰਹੀ ਬਾਈ ਜੀ ਪਰ ਨੀਲੀ ਆਪਣੀ?
ਨੀਲੀ ਰਾਵੀ ਉਹ ਵੀ ਆਪਾਂ ਨੂੰ 18 ਤੋਂ 20 ਪਲੱਸ ਚੱਲਦੀਆਂ ਇਹ।
ਹਾਂਜੀ ਹਾਂਜੀ। ਅੱਛਾ, ਠੀਕ ਆ।
ਹਾਂ, ਤੇ ਹੁਣ ਇਹ ਮੱਝ ਸੀ ਪਹਿਲਾਂ ਆਪਣੀ, ਇਹ ਵੀ ਸਾਰੀਆਂ ਘਰ ਦੀਆਂ ਮੱਝਾਂ, ਇਹ 22 ਪਲੱਸ ਚੱਲਦੀ ਹੈ।
ਅੱਛਾ, ਉਹ ਪਰਲੀ ਹੈ ਜੀ। ਅਏ ਹੁਣ 22 ਪਲੱਸ ਹੈਗਾ ਦੁੱਧ ਜੀ?
ਹਾਂ, ਹੁਣ ਤਾਂ ਜੇ ਸੂਣ ਵਾਲੀ ਆ, ਇਹ 22 ਪਲੱਸ ਆ।
ਠੀਕ ਹੈ, ਠੀਕ ਹੈ।
ਇਹ ਇਹਦੀ ਗਾਂ ਝੋਟੀ ਸੀ ਜਿਹੜੀ ਘਰੇ ਸਾਂਭੀ ਮੈਂ ਆਪਦੀ।
ਹਾਂਜੀ ਹਾਂਜੀ। ਅੱਛਾ ਜੀ, ਇਹ ਤੁਸੀਂ ਇਹ ਉਹਦੀ ਧੀ ਹੈ ਜੀ ਇਹ?
ਹਾਂਜੀ, ਇਹ ਪਹਿਲੇ ਸੂਏ ਹੀ 18 ਪਲੱਸ ਗਿਆ।
ਅੱਛਾ, ਉਹਦੇ ਪਹਿਲੇ ਸੂਏ 18 ਪਲੱਸ।
ਹਾਂਜੀ, ਤੇ ਇਹ ਹੈਗੀ ਹੈ ਯੁਵਰਾਜ ਦੀ ਝੋਟੀ, ਤੇ ਇਹ ਗਾਂ ਇਹਦਾ ਜਿਹੜਾ ਕੱਟਾ ਇਹ ਬੁੱਲ ਦਾ, ਮਾਦੀ ਬੁੱਲ ਦਾ ਮੋਦੀ।
ਠੀਕ ਹੈ, ਠੀਕ ਹੈ। ਅੱਛਾ, ਯੁਵਰਾਜ ਦੀ। ਅੱਛਾ, ਕਿਹੜੇ ਦਾ ਜੀ ਇਹ? ਮੋਦੀ ਦਾ।
ਹਾਂਜੀ,
ਅੱਛਾ, ਮੋਦੀ ਦਾ। ਇਹ ਇਹਦਾ ਬੱਚਾ ਆ ਗਿਆ, ਮਤਲਬ ਉਹ ਉਹਦੀ ਧੀ ਆ ਗਈ, ਗਾਂ ਇਹਦਾ ਬੱਚਾ ਆ ਗਿਆ।
ਇਹਦਾ ਬੱਚਾ ਆ ਗਿਆ ਜੀ, ਇਹਦਾ ਬੱਚਾ ਆ ਗਿਆ ਤੇ ਉਹਦੀ ਗਾਂ ਉਹ ਧੀ ਪਰਲੀ ਆ ਗਈ।
ਠੀਕ ਹੈ, ਠੀਕ ਹੈ।
ਹਾਂਜੀ
ਇਹ ਹੁਣ ਆਪਾਂ ਇਸ ਟਾਈਮ ਦੋਵੇਂ ਸੇਲ ਕਰਨੇ ਜੀ।
ਹਾਂਜੀ, ਸੇਲ ਕਰਨੀ ਹੈ।
ਆਜੋ ਫਿਰ ਇੱਧਰ ਪੁੱਛੀਏ। ਇਹਨੇ ਪਹਿਲੇ ਸੂਏ 18 ਕਿਲੋ ਦੁੱਧ ਕੀਤਾ ਬਾਈ ਜੀ, ਹਨਾ ਜੀ?
ਹਾਂਜੀ
ਤੇ ਐ ਕੀ ਦੂਜਾ ਸੂਆ ਸੂਣੀ ਹੈ ਜੀ, ਯੁਵਰਾਜ ਦੀ ਧੀ ਆ।
ਹਾਂਜੀ, ਯੁਵਰਾਜ।
ਤੇ ਆਹ ਇਹਦੀ ਮਾਂ ਆ ਗਈ 22 ਕਿਲੋ ਵਾਲੀ।
ਹਾਂਜੀ ਹਾਂਜੀ, ਉਹ ਹਾਂਜੀ,
ਮਤਲਬ ਰਿਕਾਰਡ ਤੁਹਾਡੇ ਕੋਲ ਸਾਹਮਣੇ ਪਿਆ ਸਾਰਾ ਕੁਛ।
ਇਹ ਅਜੇ ਆਪਣੀ ਆਪ ਦੀ ਨਾਰਮਲ ਸੇਵਾ ਕਰ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਠੀਕ ਆ। ਤੇ ਬਾਈ ਜੀ ਹੁਣ ਇਹਨੂੰ ਟਾਈਮ ਕਿੰਨਾ ਪਿਆ ਜੀ?
ਇਹ 12-13 ਦਿਨ ਰਹਿ ਗਏ ਜੀ।
12 13 ਦਿਨ ਰਹਿ ਗਏ ਹੁਣ।
ਹਾਂਜੀ, ਹਲੇ ਪੈਣ 12
ਠੀਕ ਹੈ, ਫਿਰ ਐਤਕੀ ਫਿਰ ਬਾਈ ਜੀ ਦੁੱਧ ਫਿਰ?
ਦੁੱਧ 20 ਪਲੱਸ ਜਾਏਗੀ, ਇਹ ਆਦੀ ਮਾਤਰਾ 22 ਨਹੀਂ ਜਾਏਗੀ ਇਹ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਖੋਲੀਏ ਜੀ ਫਿਰ ਆਪਾਂ?
ਚਲੋ ਸਰ ਖੋਲ ਲੈਂਦੇ ਜੀ।
ਤੇ ਖੋਲੋ। ਲਓ ਜੀ ਦੇਖੋ ਝੋਟੀ ਹੈ, ਪਰ ਬਾਈ ਨੇ ਪਰ ਸੰਭਾਲ ਬੜੀ ਕੀਤੀ, ਪਰ ਕੱਦ ਬਸ ਇਹ ਸੋਚੋ ਬਸ ਐਂਡ ਆਉਣਾ। ਤੇ ਬਾਈ ਜੀ ਫਿਰ ਖੁਰਾਕ ਨੂੰ ਚੰਗੀ ਪਾਈ ਜੀ ਫਿਰ ਐਤਕੀ?
ਖੁਰਾਕ ਬਸ ਨਾਰਮਲ ਪੱਠੇ ਤੇ ਫੀਡ, ਕੋਈ ਸਪੈਸ਼ਲ ਨਹੀਂ ਪਾਈ।
ਅੱਛਾ, ਸਪੈਸ਼ਲ ਕੋਈ ਨਹੀਂ ਹੈ ਜੀ।
ਹਾਂਜੀ
ਵਾਹ ਜੀ ਵਾਹ। ਅਜੇ ਝੋਟੀ ਪੂਰਾ ਬੰਨਾ ਹੋਇਆ ਹੈ ਨਾ ਜੀ।
ਹਾਂਜੀ ਹਾਂਜੀ,
ਹੂੰ ਹੂੰ। ਤੇ ਬਾਈ ਜੀ ਹੁਣ ਇਹ ਫਿਰ ਕਿਹੜੇ ਮਾਲੀ ਗੱਭਣ ਹੁਣ ਇਹ?
ਹੁਣ ਵੀ ਇਹ ਬੁੱਲ ਦੀ ਹੈ ਜੀ, ਮੋਦੀ ਦੀ।
ਕਿਹੜੇ ਦੇ ਜੀ? ਅੱਛਾ, ਉਧਰੋਂ ਫੇਰ ਗੱਭਣ ਆ।
ਹਾਂਜੀ, ਹਾਂ, ਉਹ ਹੀ ਸਿਮਣ ਭਰਾਇਆ ਸੀ ਜੀ।
ਠੀਕ ਆ। ਮੋਦੀ ਦੇ ਫੇਰ ਗੱਭਣ ਆ।
ਹਾਂਜੀ,
ਠੀਕ ਠੀਕ ਆ। ਹੌਲੀ, ਧਿਆਨ ਨਾਲ, ਧਿਆਨ ਨਾਲ।
ਧਿਆਨ ਨਾਲ, ਕੋਈ ਗੱਲ ਨੀ। ਬੰਦ, ਬੰਦ, ਬੰਦ।
ਬਸ।
ਹਾਂ। ਥੋੜਾ ਘਾਬਰ ਜਾਂਦਾ, ਜੇ ਖੋਲ੍ਹਣਾ ਨਾ ਹੋਵੇ ਫਿਰ ਤੁਹਾਨੂੰ ਪਤਾ ਘਾਬਰ ਨਹੀਂ। ਉਹ ਥੋੜਾ ਜਿਹਾ, ਥੋੜਾ ਜਿਹਾ। ਆ ਖੋਲ ਬਾਹਰ ਬੂਰ ਤੁਸੀਂ ਮੇਰੇ ਸਾਹ ਘੱਟ ਹੀ ਕਰਦੇ ਜੀ।
ਇਹ ਇੱਥੇ ਬੱਝੇ ਰਹਿੰਦੇ ਆ ਜੀ।
ਹਾਂਜੀ।
ਇਹ ਇੱਥੇ ਬੱਝੇ ਰਹਿੰਦੇ ਆ ਜੀ।
ਬਿਲਕੁਲ, ਬਿਲਕੁਲ ਜੀ।
ਖੋਲ੍ਹੇ ਨਹੀਂ ਕਦੀ ਵੀ।
ਹਾਂਜੀ, ਹਾਂਜੀ। ਹਾਂਜੀ ਬਾਈ ਜੀ।
ਡੰਗਰ ਖੋਲ੍ਹ ਕੇ ਤੁਰਿਆ ਹੋਵੇ ਨਾ, ਫਿਰ ਹੋਰ ਹੈ ਜੀ।
ਤੇ ਬਾਈ ਜੀ, ਫਿਰ ਇਹਦੀ ਕੀਮਤ?
ਕੀਮਤ ਮੋਬਾਈਲ ਤੇ ਦੱਸ ਦਿਆਂਗੇ ਜੀ।
ਮੈਂ ਨਾ ਕਰ ਲਓ, ਬਾਅਦ ਵੀ ਕਰਨੀ ਹੈ ਜੀ।
ਮੈਂ ਨਾ ਮੋਬਾਈਲ ਤੇ ਕਰ ਲਈਏ।
ਕਰ ਲਓ।
ਹਾਂ?
ਕਰ ਲਓ।
ਕਰ ਦਈਏ?
ਹੋਰ।
ਮੈਂ ਤਾਂ 2.5 ਦੀ ਡਿਮਾਂਡ ਰੱਖਣਾ ਜੀ।
2.5 ਦੀ?
ਹਾਂਜੀ।
ਦੇਣੀ ਕਿੰਨੇ ਦੀ? ਇੱਕੋ ਹੀ ਗੱਲ ਆ।
ਤੇ ਮਾਣ ਤਾਣ ਕਰ ਦਿਆਂਗੇ।
ਚਲੋ, ਤੁਹਾਡੀ ਚੀਜ਼ ਭਲਾ 5 ਲੱਖ ਮੰਨ ਲਓ, ਜਿੰਨਾ ਮਰਜ਼ੀ ਕਰ ਲਓ ਜੀ।
ਪਰ ਇਹਦੇ ਨਾਲ ਦਾ ਡੰਗਰ ਨਹੀਂ।
ਨਹੀਂ, ਸੰਭਾਲ ਤੇ ਹੈਗੀ ਹੈ ਜੀ, ਰਿਕਾਰਡ ਆ ਝੋਟੀ ਦਾ, ਇਹ ਨਹੀਂ ਗੱਲ ਕਿ ਦੇਖੀ ਜਾਂਦੀ ਨਸਲ ਆ।
ਹਰ ਆਪਦਾ ਆਪਦਾ ਜਿਹੜਾ ਪਸ਼ੂ ਹੁੰਦਾ ਚੰਗਾ ਹੀ ਆ।
ਹਾਂ, ਚੰਗਾ, ਚੰਗਾ, ਬਿਲਕੁਲ ਜੀ, ਬਿਲਕੁਲ।
ਹਾਂ, ਪਰ ਇਹ ਤਾਂ ਤੁਹਾਡੇ ਸਾਹਮਣੇ।
ਚਲੋ। ਕਰਨਾ ਮਾਣ ਤਾਣ ਕਿ ਬਸ ਪੱਕਾ ਹੀ ਕਰਦਾ?
ਨਹੀਂ, ਕਰ ਦਿਆਂਗੇ ਮਾਣ ਤਾਣ।
ਦੱਸ ਦਿਓ ਫਿਰ।
ਕੋਈ ਹੋਰ ਦਸ ਹਜ਼ਾਰ ਛੱਡ ਦਿਆਂਗੇ।
ਚਲੋ, ਕਰ ਦੇ, ਬਾਕੀ ਮੌਕੇ ਤੇ ਕਰ ਲਿਆ ਜੀ।
ਹਾਂ, ਮੌਕੇ ਤੇ ਕਰ ਲਾਂਗੇ।
ਚਲੋ, ਠੀਕ ਹੈ, ਠੀਕ। ਆ ਜਾਓ, ਕੱਟੇ ਵਾਲੇ ਪਾਸੇ ਆ ਜਾਓ। ਇਹ ਹੁਣ ਕੱਟਾ ਇਹਦਾ ਆ ਗਿਆ ਹੈ ਜੀ?
ਹਾਂਜੀ।
ਇਹ ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਹੋ ਗਿਆ ਜੀ ਤਕਰੀਬਨ 15 ਮਹੀਨਿਆਂ ਦਾ ਜੀ।
15 ਮਹੀਨਿਆਂ ਦਾ?
ਹਾਂਜੀ।
ਠੀਕ ਆ।
ਇਹ ਵੀ ਮੋਦੀ ਦਾ ਜੀ।
ਇਹ ਵੀ ਮੋਦੀ ਦਾ। ਹੁਣ ਗਾਂਹ ਵੀ ਮੋਦੀ ਤੋਂ ਗੱਭਣ ਆ।
ਮੋਦੀ ਤੋਂ ਕਰਾਏ, ਉਹ ਆ ਵੀ ਹੋਰ ਆ ਗਈ।
ਹੈ ਬਿਲਕੁਲ ਜੈਡ ਬਲੈਕ ਹੀ ਹੈ ਨਾ ਜੀ?
ਹਾਂ, ਜੈਡ ਬਲੈਕ ਜੀ।
ਆ ਵੇ ਬਿਲਕੁਲ ਜੈਡ ਬਲੈਕ ਹੈ, ਬਾਕੀ ਟੈਸਟੀਕਲ ਬਹੁਤ ਸਾਫ਼ ਆ। ਤੇ ਇਹ ਵੀ ਖੋਲ੍ਹੇ ਬਾਈ ਜੀ ਮਾੜਾ ਜਿਹਾ, ਖੋਲ੍ਹੋ। ਚਲੋ, ਘੁਮਾ ਲਓ, ਚਲੋ, ਲੈ ਚਲੋ ਉੱਥੇ, ਉੱਥੇ। ਬੰਦ ਹੋ, ਬੰਦ ਹੋ ਜੀ, ਬੰਦ ਹੋ, ਬੰਦ ਹੋ, ਬੰਦ ਹੋ।
ਚੱਲ, ਚੱਲ, ਚੱਲ ਪੁੱਤ, ਚੱਲ।
ਆ ਇੱਥੇ, ਇੱਥੇ ਬੰਦ, ਚਲੋ।
ਪੂਰੀ ਆ ਮੱਛਰਿਆ।
ਅਕਸਰ ਮੈਂ ਮੱਛਰ ਨਾ ਹੈਗਾ, ਦੁੱਧ ਪੀਤਾ ਬਾਈ ਜੀ ਨੇ ਪੂਰਾ।
ਹਾਂ, ਦੁੱਧ ਪੀਤਾ ਸਹੀ ਗੱਲ, 14 ਮਹੀਨੇ ਦਾ ਹੈਗਾ ਇਹ।
ਹੈ ਨਾ ਜੀ? ਹਾਂ। ਤੇ ਬਾਈ ਜੀ, ਫਿਰ ਇਹਦੀ ਕੀਮਤ ਆ?
ਇਹਦੀ ਕੀਮਤ ਮੋਬਾਈਲ ਤੇ ਕਰਾਂ।
ਅੱਛਾ, ਮੋਬਾਈਲ ਤੇ ਕਰ ਲੈ। ਚਲੋ, ਕਰਦੇ ਮੌਕੇ ਦੋਵਾਂ ਦੇ ਕਰਦੇ ਮਾਣ ਤਾਣ ਫੁੱਲ।
ਇਹਦਾ ਮਾਣ ਤਾਣ ਕਰ।
ਚਲੋ, ਦੇਖੋ ਜੀ, ਆਹ ਪਸ਼ੂ ਸੇਲ ਆ, ਬਾਕੀ ਪਸ਼ੂ ਬਹੁਤ ਸੋਹਣੇ ਆ, ਬਾਕੀ ਇੱਥੇ ਆ ਕੇ ਪਤਾ ਲੱਗੂ ਤੁਹਾਨੂੰ, ਚੰਗੀ ਸੰਭਾਲ ਕੀਤੀ ਆ, ਪਰ ਜਿਹੜੀ ਗੱਲ ਆ ਰਿਕਾਰਡ ਵਾਲੇ ਆ, ਹਨਾ ਬਾਈ ਜੀ? ਤੇ ਬਾਈ ਚੈੱਕ ਕਰੋ ਤੇ ਪਾਸ ਕਰੋ। ਆ ਜਾਓ, ਆ ਜਾਓ, ਨੰਬਰ ਬੋਲ ਦਿਓ ਜੀ ਆਪਣਾ।
ਨੰਬਰ 9848।
ਹਾਂਜੀ।
01699।
ਠੀਕ ਆ।
ਫਿਰੋਜ਼ਪੁਰ ਸ਼ਹਿਰ।
ਹਾਂਜੀ।
ਪੰਜਾਬ, ਖੂਹ ਕੋਠੀਆਂ ਵਾਲਾ।
ਠੀਕ ਆ। ਇਹ ਕਿਹੜੇ ਰੋਡ ਤੇ ਰਹਿ ਗਿਆ ਜੀ ਆਪਣਾ?
ਇਹ ਆਸ ਰੋਡ ਤੇ, ਜੀਰਾ ਰੋਡ।
ਆਸ ਰੋਡ, ਦਾਣਾ ਮੰਡੀ ਕੋਲ।
ਕੱਚਾ ਜੀਰਾ ਰੋਡ, ਦਾਣਾ ਮੰਡੀ ਸਾਹਮਣੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।